ਹੈਗਾ, ਇਹਦੇ ਜਦੋਂ ਅੰਦਰ ਇੱਛਾ ਹੁੰਦੀ ਹੈ, ਜਿੰਨਾ ਚਿਰ ਕਿਸੇ ਵੀ ਜੀਵ ਦੇ ਅੰਦਰ ਮਾਇਆ ਦੀਆਂ ਇੱਛਾਵਾਂ ਹਨ, ਆਪਣੇ ਆਪੇ ਦਾ ਗਿਆਨ ਨਹੀਂ ਹੈ, ਓਨਾ ਚਿਰ ਸਰੀਰ ਲੈਂਦਾ ਰਹਿੰਦਾ ਹੈਗਾ। ਜਿਹੜਾ ਸਰੀਰ ਹੈਗਾ ਉਹ ਕਾਲਵਸ ਹੈਗਾ ਤੇ ਜਿਹੜੀ ਆਤਮਾ ਹੈਗੀ ਆ ਉਹ ਆਵਾਗਮਨ ਹੈ। ਆਵਾਗਮਨ ਦਾ ਮਤਲਬ ਹੁੰਦਾ ਕਿ ਜਿੰਨਾ ਚਿਰ ਆਤਮਾ ਦੇ ਅੰਦਰ ਸੱਚ ਨੂੰ ਸਮਝਣ ਦੀ ਇੱਛਾ ਹੈ ਤੇ ਸੱਚ ਨੂੰ ਜਾਣ ਨਹੀਂ ਲੈਂਦੀ, ਓਨਾ ਚਿਰ ਇਹ ਆਵਾਗਮਨ ਦੇ ਚੱਕਰ ਵਿੱਚ ਆਉਂਦੀ ਹੈ, ਜਾਂਦੀ ਹੈ, ਸਰੀਰ ਲੈ ਲੈਂਦੀ, ਸਰੀਰ ਛੱਡ ਜਾਂਦੀ ਹੈਗੀ ਆ। ਆਤਮਾ ਜਿਹੜੀ ਹੈਗੀ ਆ, ਜਿਹੜੀ ਜੋਤ ਹੈਗੀ, ਜਿਹੜੀ ਅਕਲ ਹੈਗੀ, ਜਿਹੜੀ ਬੁੱਧੀ ਹੈਗੀ, ਜਿਹੜਾ ਸੱਚ ਦਾ ਗਿਆਨ ਹੈਗਾ, ਉਹਦੇ ਨਾਲ ਇਹਦਾ ਛੁਟਕਾਰਾ ਹੁੰਦਾ ਹੈ। ਜਿੰਨਾ ਚਿਰ ਇਹਨੂੰ ਆਪਣੇ ਆਪੇ ਦਾ ਹੀ ਗਿਆਨ ਨਹੀਂ ਹੈਗਾ ਤੇ ਓਨਾ ਚਿਰ ਆਪਣੇ ਆਪ ਨੂੰ ਸਰੀਰ ਸਮਝਦੀ ਹੈ। ਸਰੀਰ ਸਮਝਣ ਦੇ ਕਰਕੇ ਇਹ ਇੱਥੇ ਦੁਖੀ ਵੀ ਹੁੰਦੀ ਹੈ। ਪਰ ਜਦੋਂ ਇਹਨੂੰ ਗਿਆਨ ਹੋ ਜਾਂਦਾ ਹੈ, ਇਹਦਾ ਭਰਮ ਖਤਮ ਹੋ ਜਾਂਦਾ ਹੈ। ਭਰਮ ਜਿਹੜਾ ਹੈਗਾ, ਗਿਆਨ ਭਇਆ ਤੈ ਕਰਮੈ ਨਾਸ। ਜਿੰਨਾ ਚਿਰ ਗਿਆਨ ਨਹੀਂ ਹੁੰਦਾ ਓਨਾ ਚਿਰ ਕਰਮ ਦਾ ਨਾਸ ਨਹੀਂ ਹੁੰਦਾ, ਕਿਉਂਕਿ ਗਿਆਨ ਨੇ ਇਹਨੂੰ ਬੰਧਨਾਂ ਚੋਂ ਮੁਕਤ ਕਰਨਾ ਹੈ। ਘੋਰਾ ਕਹੂੰ ਭਇਓ, ਕਹੂੰ ਹਾਥੀ ਹਵੈ ਕੇ ਗਇਓ, ਕਹੂੰ ਪੰਛੀ ਰੂਪ ਲਇਓ, ਕਹੂੰ ਫਲ ਫੂਲ ਰਹਿਓ ਹੈ। ਕਹਿੰਦੇ ਕਦੀ ਇਹ ਘੋੜਾ ਬਣ ਜਾਂਦਾ ਹੈਗਾ ਤੇ ਕਦੀ ਹਾਥੀ ਬਣ ਜਾਂਦਾ ਹੈਗਾ।